ਮਿੱਤਰੋ, ਅੱਜ ਆਪਾਂ ਫੇਰ ਮੋਗਾ ਮੰਡੀ ਦੇ ਵਿੱਚ ਆ ਅੱਗੇ ਆ ਗਿਆ ਆਪਣਾ ਸਵਰਾਜ 855। ਇਹ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2021 ਮਾਡਲ ਆ ਤੇ ਕੰਡੀਸ਼ਨ ਚੈੱਕ ਕਰ ਸਕਦੇ ਆ ਇਹਦੇ। 14 ਦੇ ਟਾਇਰ ਆ ਤੇ
ਪਹਿਲੇ ਨਾਮ ਦਾ ਸਾਰਾ ਰੀਜਨਲ ਚੱਲੇ ਦੀ ਗਾਰੰਟੀ।
ਪਹਿਲੇ ਨਾਮ ਆ, ਕਾਪੀ ਰੀਜਨਲ ਚੱਲੇ ਦੀ ਗਾਰੰਟੀ ਆ ਤੇ 7,30,000 ਰੁਪਿਆ ਡਿਮਾਂਡ ਆ ਤੇ ਇੱਕ 21 ਮਾਡਲ, ਕੰਡੀਸ਼ਨ ਚੈੱਕ ਕਰ ਸਕਦੇ। MRF ਦੇ ਟਾਇਰ ਆ ਇਹਦੇ ਪਿਛਲੇ 14 ਦੇ ਗੁੱਡੀਅਰ ਦੇ ਤੇ ਅਗਲੇ ਵੀ 750 16 ਦੇ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ। ਮਾਲਕ ਵੱਲੋਂ ਤੁਹਾਨੂੰ ਇਹਦਾ ਨੰਬਰ ਵੀ ਲੈ ਦਿੰਦੇ ਆ। ਹਾਂਜੀ ਵੀਰ ਜੀ, ਨੰਬਰ ਦੱਸਿਓ।
97000 80855 ਵੀਰੇ।
ਦੁਬਾਰਾ ਦੱਸਿਓ।
ਆਪਣਾ 97000 80855।
ਤੇ ਕਾਪੀ ਵੱਲੋਂ ਸਾਰੇ ਵੱਲੋਂ ਓਕੇ ਆ, ਕਾਗਜ਼ ਪੱਤਰ ਵੱਲੋਂ?
ਸਾਰਾ ਕੁਝ ਓਕੇ ਆ ਵੀਰੇ, ਆਪਣਾ ਘਰ ਦਾ ਟਰੈਕਟਰ ਆ, ਪਹਿਲੇ ਨਾਂ ਦਾ ਬਾਈ।
ਘਰ ਦਾ ਟਰੈਕਟਰ ਆ, ਪਹਿਲੇ ਨਾਮ ਆ। ਪਿੰਡ ਕਿਹੜਾ ਆਪਣਾ ਜੀ?
ਚੁੱਗਾ ਪਿੰਡ ਆ ਵੀਰੇ, ਮੋਗਾ ਜ਼ਿਲ੍ਹਾ, ਧਰਮਕੋਟ।
ਚੁੱਗੇ ਪਿੰਡ, ਠੀਕ ਹੈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਕੀ ਟਰੈਕਟਰ ਤੇ ਨਾਲ ਹੀ ਤੁਹਾਨੂੰ ਇਹਦਾ ਦੂਜਾ ਟਰੈਕਟਰ ਵੀ ਦਿਖਾਉਣੇ ਆ, ਉਹ ਵੀ 855 ਹੀ ਆ, ਸਵਰਾਜ 744।
ਰੀਜਨਲ ਦੀ ਗਾਰੰਟੀ ਹੋ ਟਰੈਕਟਰ ਦੀ।
ਇਹ ਡਿਮਾਂਡ ਹੈਗੀ, 12 ਮਾਡਲ ਆ, 3,65,000 ਰੁਪਿਆ। ਇਹ ਹੈਗਾ 13 ਦੇ ਟਾਇਰਾਂ, 14 9 28 ਦੇ ਟਾਇਰਾਂ ਦੇ ਵਿੱਚ ਤੇ ਇਹ ਵੀ ਗੁੱਡੀਅਰ ਦੇ ਟਾਇਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। 744 ਪਾਵਰ ਸਟੀਅਰਿੰਗ ਦੇ ਨਾਲ, ਡਿਮਾਂਡ ਹੈਗੀ 3,65,000 ਰੁਪਿਆ ਡਿਮਾਂਡ, ਛਤਰੀ ਨਾਲ ਲੱਗੀ ਆ। ਤੇ ਆ ਆ ਗਿਆ 855 FE, ਇਹ 20 ਮਾਡਲ ਆ ਤੇ ਹੁੱਡ ਲੱਗੀ ਆ, ਛਤਰੀ ਨਾਲ ਆ ਤੇ ਅੱਗੇ ਅਗਲੇ ਬੰਨੇ ਬੰਪਰ ਲੱਗਾ ਹੋਆ ਤੇ 2020 ਮਾਡਲ ਆ, 6,35,000 ਰੁਪਿਆ ਡਿਮਾਂਡ ਆ, 6,35,000 ਰੁਪਿਆ ਡਿਮਾਂਡ ਆ ਤੇ ਕੰਡੀਸ਼ਨ ਇਹਦੀ ਚੈੱਕ ਕਰ ਸਕਦੇ ਆ, 14 ਟਾਇਰਾਂ ਦੇ ਵਿੱਚ ਆ। ਤੇ ਇਹਦਾ ਨੰਬਰ ਵੀ ਤੁਹਾਨੂੰ ਮਾਲਕ ਵੱਲੋਂ ਲੈ ਦਿੰਦੇ ਆ। ਹਾਂਜੀ, ਨੰਬਰ ਬੋਲਿਓ ਜੀ।
97000 80855 ਵੀਰੇ।
ਇੱਕੋ ਘਰੇ ਹੀ ਆ ਜੀ ਸਾਰੇ ਦੋਵੇਂ ਟਰੈਕਟਰ?
ਹਾਂਜੀ, ਦੋਨੇ ਟਰੈਕਟਰ ਦੋਨੇ ਘਰ ਦੇ।
ਇਹ ਦੋਨੇ ਘਰੋਂ, ਦੋਨੇ ਟਰੈਕਟਰ ਇੱਕੋ ਘਰ ਹੀ ਆ। ਕੰਡੀਸ਼ਨ ਚੈੱਕ ਕਰ ਸਕਦੇ ਆ। ਡੰਡਾ ਫੱਟੀ, ਡੰਡਾ ਫੱਟੀ ਨਾਲ ਮਿਲ ਜੂ,
ਹਾਂ ਹਾਂ ਵੀਰੇ,
ਡੰਡਾ ਫੱਟੀ ਸਭ ਕੁਝ ਨਾਲ ਮਿਲ ਜੂ।
ਆਪਣੇ ਘਰ ਦਾ ਵੀਰੇ, ਖੇਤੀ ਦਾ ਜਿਹੜਾ ਚੱਲਿਆ ਹੋਇਆ ਵਾ। ਹਾਂ, ਇਹ ਟਰੈਕਟਰ ਵੀ ਘਰ ਦੇ ਜ਼ਿਮੀਂਦਾਰ ਦੇ, ਦੋਨੇ ਵਾਹੀ ਦੇ ਟਰੈਕਟਰ ਚੱਲੇ ਹੋਏ ਆਪਣੇ।
ਠੀਕ ਹੈ ਜੀ।
ਰੰਗ ਪੇਂਟ ਦੀ ਗਾਰੰਟੀ ਹੋ ਟਰੈਕਟਰ ਦੀ,
ਇੰਜਨ ਗੇਅਰ ਦੀ
ਫੁੱਲ ਗਾਰੰਟੀ ਵੀਰੇ। ਦੋਨਾਂ ਇੰਜਨ ਗੇਅਰ ਦੀ, ਰੰਗ ਪੇਂਟ ਦੀ, ਰੀਜਨਲ ਦੀ ਟਰੈਕਟਰ ਦੀ ਗਾਰੰਟੀ ਹੋਊਗੀ, ਜਿੱਥੇ ਮਰਜ਼ੀ ਚਲਾ ਕੇ ਚੈੱਕ ਕਰਕੇ ਵਾਹ ਕੇ ਲਿਆ ਸਕਦੇ।
ਆ ਗਿਆ ਵਾ ਮਹਿੰਦਰਾ 575, 575 DI ਤੇ ਇਹਦੀ ਡਿਮਾਂਡ ਹੈਗੀ ਆ 2,90,000 ਰੁਪਏ ਡਿਮਾਂਡ। 2010 ਮਾਡਲ ਆ, ਭੂਮੀ ਪੁੱਤਰ, ਬਿਨਾਂ ਪਾਵਰ ਸਟੀਅਰਿੰਗ ਤੋਂ। ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਹੈਗਾ 13 6 28 ਦੇ ਟਾਇਰਾਂ ਦੇ ਵਿੱਚ ਤੇ ਨਾਲ ਹੀ ਆ ਗਿਆ ਵਾ ਮਹਿੰਦਰਾ 475 DI, 2006 model ਆ, 2,65,000 ਰੁਪਏ ਡਿਮਾਂਡ। ਇਹਦੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਆ। ਇਹ ਵੀ ਬਿਨਾਂ ਪਾਵਰ ਸਟੀਅਰਿੰਗ ਤੋਂ ਆ ਤੇ ਇਹ 12 ਟਾਇਰਾਂ ਦੇ ਵਿੱਚ ਆ। ਇਹ ਦੂਆ ਹੈਗਾ 735, 2006 ਮਾਡਲ, 2,65,000 ਰੁਪਏ ਡਿਮਾਂਡ ਆ। ਮਗਲੇ ਟਾਇਰ ਜਮਾਂ ਨਵੇਂ ਆ ਇਹਦੇ ਤੇ JK ਦੇ ਟਾਇਰ ਆ ਪਿਛਲੇ 12 ਦੇ ਤੇ ਅਗਲੇ ਟਾਇਰ ਇਹਦੇ 616 ਦੇ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਕੰਡੀਸ਼ਨ ਬਾਕੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ। ਇਹ ਦੂਆ ਆ ਗਿਆ ਵਾ, ਫੇਰ ਨਾਲ ਹੀ ਆ ਗਿਆ ਵਾ 265 DI, 265 DI 12 ਦੇ ਟਾਇਰਾਂ ਦੇ ਵਿੱਚ ਤੇ 2002 ਮਾਡਲ ਆ, 2,15,000 ਰੁਪਏ ਡਿਮਾਂਡ ਆ ਤੇ 12 ਦੇ ਟਾਇਰ ਪਿਛਲੇ ਆ ਤੇ ਅਗਲੇ 616 ਦੇ। ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਨਾਲ ਹੀ ਆ ਗਿਆ farm track 60, farm track 60 double clutch ਆ, 99 ਮਾਡਲ ਆ, 1,95,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ। ਬਾਕੀ ਇਹਦੋਂ ਆ ਗਿਆ ਮਹਿੰਦਰਾ 265 DI, ਇਹ ਹੈਗਾ ਪਾਵਰ ਸਟੀਅਰਿੰਗ ਹੋਇਆ ਵਾ ਟਰੈਕਟਰ, 96 ਮਾਡਲ ਆ, 1,55,000 ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਵੇਖ ਲਓ, ਪਾਵਰ ਸਟੀਅਰਿੰਗ ਹੋਇਆ ਟਰੈਕਟਰ ਇਹ, 1,55,000 ਰੁਪਏ ਡਿਮਾਂਡ ਆ।